ਜਿਸ ਵਕਤ ਵੰਡ ਹੋਈ ਨਾ ਦੇਸ਼ ਦੀ, ਭਾਰਤ ਤੇ ਪਾਕਿਸਤਾਨ ਦੀ, 47 ਵਿੱਚ, ਉਦੋਂ ਉਹਨਾਂ ਦੀ ਉਮਰ ਤਕਰੀਬਨ 12 ਸਾਲ ਦੀ ਸੀ। ਜੇ ਕਿਤੇ ਸਮਾਂ ਲੱਗੇ ਤੇ ਉਹਨਾਂ ਦੀ ਜੀਵਨੀ ਪੜ੍ਹੋ, ਸਮਾਂ ਨਹੀਂ, ਉਹਨਾਂ ਦੀ ਜੀਵਨੀ ਵਿੱਚ ਜੋ ਜੋ ਬਚਨ ਉਹਨਾਂ ਨੇ, 70 ਸਾਲ ਦੀ ਉਹਨਾਂ ਦੀ ਉਮਰ ਸੀ, 70 ਸਾਲ ਦੀ ਉਮਰ ਦੇ ਵਿੱਚ ਜੋ ਉਹਨਾਂ ਨੇ ਲਿਖਿਆ ਹੈ ਆਪਣੀ ਜੀਵਨੀ ਵਿੱਚ, ਮੈਂ ਕਹਿੰਦਾ ਉਹ ਸੱਤ ਦਹਾਕੇ ਨਹੀਂ, ਉਹ 100 ਸਦੀ ਤੋਂ ਵੀ ਵੱਧ ਦਾ ਇਤਿਹਾਸ, ਅਨੁਭਵ ਉਹਨਾਂ ਨੇ ਆਪਣੇ ਉਸ ਜੀਵਨ ਵਿੱਚ, ਉਸ ਕਿਤਾਬਚੇ ਵਿੱਚ, ਕਿਤਾਬ ਵਿੱਚ ਪਾਇਆ ਹੈ ਕਿ ਕਿਵੇਂ 12 ਸਾਲ ਦੀ ਉਮਰ ਸੀ ਜਦੋਂ, 1934 ਦਾ ਉਹਨਾਂ ਦਾ ਜਨਮ ਹੈ, ਬੰਨੂ ਪਾਕਿਸਤਾਨ ਦਾ ਕੋਈ ਇਲਾਕਾ ਹੈ, ਉਹਦੇ ਵਿੱਚ ਉਹਨਾਂ ਦਾ ਜਨਮ ਹੋਇਆ। ਤੇ ਜਦੋਂ ਵੰਡ ਹੋਈ, ਸਭ ਕੁਝ ਤਿਆਗ ਕੇ ਮਾਂ ਬਾਪ ਸਰਦਾਰ ਕਰਤਾਰ ਸਿੰਘ ਜੀ, ਮਾਤਾ ਰਾਮ ਕੌਰ ਜੀ, ਇੱਕ ਭੈਣ ਦੇ ਸਮੇਤ ਉਹ ਜਿਹੜਾ ਹੈ ਇੱਥੇ ਆਉਂਦੇ ਨੇ ਅਲਵਰ ਦੀ ਧਰਤੀ ਤੇ, ਰਾਜਸਥਾਨ ਦੀ ਧਰਤੀ ਤੇ। ਉੱਥੇ ਸੋਹਣੀ ਪੜ੍ਹਾਈ ਸੀ, ਹਰ ਪੱਖੋਂ ਅਵਲ ਆਉਂਦੇ ਸਨ, ਪਰ ਦੇਸ਼ ਬਦਲਿਆ, ਭਾਸ਼ਾ ਬਦਲ ਗਈ। ਕਿੱਥੇ ਉਰਦੂ ਪੜ੍ਹਨੀ, ਕਿੱਥੇ ਫਾਰਸੀ ਪੜ੍ਹਨੀ, ਕਿੱਥੇ ਆਉਂਦਿਆਂ ਕਹਿੰਦੇ ਹਿੰਦੀ ਵਿੱਚ ਪਾ ਦਿੱਤਾ। 12 ਸਾਲ ਦਾ ਮੈਂ ਬੱਚਾ ਤੇ ਮੈਨੂੰ ਬਿਠਾਇਆ ਜਾ ਰਿਹਾ ਸੀ 6 ਸਾਲ ਦੇ ਬੱਚਿਆਂ ਨਾਲ, ਤਾਂ ਮੈਨੂੰ ਇੰਨੀ ਸ਼ਰਮ ਲੱਜਾ ਮਹਿਸੂਸ ਹੋਣੀ। ਕਹਿੰਦੇ ਮੈਂ ਪੜ੍ਹਾਈ ਵਿੱਚੇ ਛੱਡ ਦਿੱਤੀ। ਮਾਂ ਬਾਪ ਦਾ ਕੱਲਾ ਕੱਲਾ ਬੱਚਾ ਸਾਂ ਤੇ ਬਾਪ ਮਾਂ ਬੜਾ ਪਿਆਰ ਕਰਦੇ ਸਨ। ਉਹਨਾਂ ਵੀ ਕੋਈ ਮੈਨੂੰ ਬਹੁਤਾ ਤੰਗ ਨਹੀਂ ਕੀਤਾ, ਬਹੁਤਾ ਧੱਕਾ ਨਹੀਂ ਕੀਤਾ, ਜਿਵੇਂ ਮਾਂ-ਬਾਪ ਬੱਚਿਆਂ ਨਾਲ ਕਰਦੇ ਨੇ ਨਾ, ਕਿਉਂਕਿ ਇਹ ਸਮਝਿਆ ਜਾਂਦਾ ਵੀ ਇਹ ਸਾਡਾ, ਜਿਵੇਂ ਅਸੀਂ ਕੋਈ ਕਿਸ਼ਤਾਂ ਜਮ੍ਹਾਂ ਕਰਾ ਦਈਏ ਨਾ, ਬੈਂਕ ਵਿੱਚ ਧਨ ਜਮ੍ਹਾਂ ਕਰਾ ਦਈਏ, ਤੇ ਚਾਹੁੰਦੇ ਹੀ ਰਹਿੰਦੇ ਹਾਂ ਵੀ ਸਾਨੂੰ ਉਹਦਾ ਵਿਆਜ ਮਿਲਦਾ ਹੀ ਰਹੇ, ਮਿਲਦਾ ਹੀ ਰਹੇ। ਜ਼ਿਆਦਾਤਰ ਅੱਜ ਦਾ ਜੋ ਸਮਾਂ ਪਦਾਰਥਵਾਦੀ ਹੈ, ਮਾਂ-ਬਾਪ ਬੱਚਿਆਂ ਨੂੰ ਆਪਣਾ ਇੱਕ ਤਰ੍ਹਾਂ ਦਾ ਰਿਟਰਨ ਹੀ ਮੰਨਦੇ ਨੇ ਵੀ ਇਹ ਸਾਡੀ ਧਨ ਪੂੰਜੀ ਹੈ, ਇਹ ਜਮ੍ਹਾਂ ਕਰਾਈ ਹੋਈ ਹੈ, ਇਹਨਾਂ ਨੂੰ ਹੁਣ ਅਸੀਂ ਆਪਣਾ ਇਹਨਾਂ ਤੋਂ ਹੀ ਵਾਪਸ ਲੈਣਾ। ਇਹ ਦੌਲਤ, ਦੌਲਤ ਤਾਂ ਹੈ, ਪਰ ਇਸ ਢੰਗ ਦੀ ਨਹੀਂ ਵੀ ਸਾਡੀ ਮਰਜ਼ੀ ਨਾਲ। ਖੈਰ, ਕਹਿੰਦੇ ਮੇਰੇ ਪਿਤਾ ਜੀ ਸਿਆਣੇ
ਅੱਜ ਦਾ ਹੁਕਮਨਾਮਾ ਸਾਹਿਬ।
ਜੋ ਤੈਨੂੰ ਭਲਾ ਲੱਗਦਾ ਉਹ ਕੰਮ ਕਰ। ਕਹਿੰਦੇ ਮੈਂ 12 ਸਾਲ ਦੀ ਉਮਰ ਵਿੱਚ ਫੈਕਟਰੀਆਂ ਵਿੱਚ ਕੰਮ ਕੀਤਾ। 3 ਸਾਲ 3 ਮਹੀਨੇ ਫੈਕਟਰੀ ਵਿੱਚ ਕੰਮ ਕੀਤਾ, ਜਿੱਥੇ ਕੋਈ ਵਸਤੂ ਸਮਾਨ ਪਦਾਰਥ ਬਣਦੇ ਸਨ। ਜਿਹੜੇ ਵੀ ਵੰਡ ਦੇ ਵੇਲੇ ਬੱਚੇ ਆਏ ਸਨ, 1 ਲੱਖ ਤੋਂ ਵੱਧ ਕਤਲ ਹੋਇਆ 47 ਦੇ ਵੇਲੇ ਤੇ ਸਿੱਖਾਂ ਦਾ ਹੀ ਹੋਇਆ, ਹੋਰ ਕਿਸੇ ਜਾਤ ਦਾ ਨਹੀਂ, ਹੋਰ ਕਿਸੇ ਕੌਮ ਦਾ ਨਹੀਂ ਹੋਇਆ। ਤੇ ਬੇਘਰ ਹੋਏ ਜਿਹੜੇ ਉੱਥੇ ਖੁਸ਼ਹਾਲ ਵਸਦੇ ਸਨ, ਆਪਣੇ ਘਰਾਂ ਵਿੱਚ ਆਪਣੀਆਂ ਖੇਤੀਆਂ ਕਰਦੇ ਸਨ, ਉਜਾੜਾ ਪਾ ਕੇ ਉਹਨਾਂ ਨੂੰ ਲਿਆਂਦਾ ਤੇ ਉਹ 10-10, 12-12 ਸਾਲ ਦੇ ਬੱਚੇ ਫੈਕਟਰੀਆਂ 'ਚ ਕੰਮ ਕਰਨ ਲਈ ਮਜਬੂਰ ਸਨ, ਦੋ ਵਕਤ ਦੀ ਰੋਟੀ ਦੇ ਲਈ। ਸੰਤ ਸਿੰਘ ਜੀ ਉੱਥੇ, ਮਸਕੀਨ ਸਾਹਿਬ ਉੱਥੇ 3 ਕੁ ਮਹੀਨੇ ਕਹਿੰਦੇ ਮੈਂ ਫੈਕਟਰੀ ਵਿੱਚ ਕੰਮ ਕੀਤਾ। ਫਿਰ ਉਸ ਤੋਂ ਬਾਅਦ ਇੱਕ ਕੋਈ ਸਰਕਾਰੀ ਅਦਾਰਾ ਸੀ, ਮੈਂ ਉੱਥੇ ਚਪੜਾਸੀ ਦੀ ਨੌਕਰੀ ਵੀ ਕੀਤੀ ਕੁਝ ਮਹੀਨੇ, ਉੱਥੇ ਵੀ ਮਨ ਨਾ ਲੱਗਾ। ਰੇਲਵੇ ਵਿੱਚ ਵੀ ਨੌਕਰੀ ਕੀਤੀ, ਕੁਝ ਸਮੇਂ ਬਾਅਦ ਉੱਥੋਂ ਵੀ ਚਲੇ ਗਏ। ਘਰ ਵਿੱਚ ਆਉਣਾ ਪਰ ਮਨ ਵਿੱਚ ਤੜਫ ਰਹਿਣੀ, ਵਲਵਲੇ ਰਹਿਣੇ ਕਿ ਗੁਰੂ ਅੱਗੇ ਅਰਦਾਸਾਂ ਵੀ ਕਰਨੀਆਂ ਵੀ ਮੇਰਾ ਕੀ ਬਣੇਗਾ, ਕੋਈ ਭਵਿੱਖ ਨਹੀਂ, ਕਿਸੇ ਤਰ੍ਹਾਂ ਦਾ ਕੋਈ ਜੀਵਨ ਨਹੀਂ, ਅੰਦਰ ਤੜਫ। ਤੇ ਇੱਕ ਦਿਨ ਮਾਂ ਬਾਪ ਭੈਣ ਨੂੰ ਸੁੱਤਿਆਂ ਛੱਡ ਕੇ, ਉਹ ਸੁੱਤੇ ਪਏ ਨੇ, ਸੁੱਤਿਆਂ ਛੱਡ ਕੇ ਉਹਨਾਂ ਆਪਣਾ ਜੀਵਨ ਵਿੱਚ ਲਿਖਿਆ, ਮਾਂ ਦੇ ਚਰਨਾਂ ਨੂੰ ਹੱਥ ਲਾਇਆ, ਬਾਪ ਦੇ ਚਰਨਾਂ ਨੂੰ ਹੱਥ ਲਾਇਆ, ਮਨ ਵਿੱਚ ਖਿੱਚ ਤਾਂ ਬੜੀ ਪਵੇ ਵੀ ਇਹ ਕੀ ਕਰਨਗੇ ਮੇਰੇ ਬਗੈਰ, ਮੇਰੇ ਤੋਂ ਬਾਅਦ ਰੋਏਗੀ ਮੇਰੀ ਮਾਂ, ਮੇਰਾ ਬਾਪ। ਪਰ ਕਹਿੰਦੇ ਮੇਰੇ ਅੰਦਰ ਤੜਫ ਹੀ ਐਸੀ ਸੀ ਕਿ ਮੈਂ ਕਿਹਾ ਨਹੀਂ, ਜੇ ਹੁਣ ਮੈਂ ਮੋਹ ਦੀਆਂ ਤੰਦਾਂ ਵਿੱਚ ਬੱਝ ਗਿਆ ਫਿਰ ਮੈਂ ਸਾਰੀ ਉਮਰ, ਬੜੀਆਂ ਔਖੀਆਂ ਨੇ ਮੋਹ ਦੀਆਂ ਤੰਦਾਂ ਨੂੰ ਤੋੜਨਾ, ਤੋੜਨੀਆਂ ਬੜੀਆਂ ਔਖੀਆਂ ਨੇ, ਤੇ ਜੇ ਬੰਦਾ ਤੋੜ ਲਏ ਤਾਂ ਕੁਝ ਬਣ ਜਾਂਦਾ ਹੈ, ਆਜ਼ਾਦ ਹੋ ਜਾਂਦਾ ਹੈ। ਜਿਵੇਂ ਪੰਛੀ ਹੈ ਨਾ, ਜੇ ਉਹ ਕਹੇ ਵੀ ਮੈਂ ਆਪਣੇ ਖੰਭਾਂ ਤੇ ਇਤਬਾਰ ਹੀ ਨਾ ਕਰੇ, ਫਿਰ ਤਾਂ ਉਹ ਘੁਰਨੇ 'ਚ ਹੀ, ਉਹ ਆਪਣੇ ਉਸੇ ਥਾਂ ਤੇ ਬਣੇ ਹੋਏ ਰੁੱਖ ਤੇ ਬੈਠਾ ਰਹਿੰਦਾ ਹੈ। ਪਰ ਜੇ ਉਹ ਯਤਨ ਕਰੇ ਖੰਭਾਂ ਦੇ ਨਾਲ, ਫਿਰ ਅਸਮਾਨ ਉੱਡਦਾ ਹੈ। ਉਹਨਾਂ ਨੇ ਯਤਨ ਕੀਤਾ। ਖੰਭ ਰੱਬ ਨੇ ਸਭ ਨੂੰ ਦਿੱਤੇ ਨੇ, ਸਭ ਨੂੰ ਦਿੱਤੇ ਨੇ। ਰਾਇਬਾ ਨੇ ਕਿਹਾ, ਉਰਦੂ ਦੀ ਆਪਣਾ ਇਸਲਾਮ ਦੀ ਬੜੀ ਵੱਡੀ ਫਕੀਰ ਹੋਈ ਹੈ ਰਾਇਬਾ, ਉਹਨੇ ਕਿਹਾ ਖੰਭ ਪੰਛੀਆਂ ਸਾਰਿਆਂ ਕੋਲ ਨੇ ਨਾ, ਪਰ ਸਾਰੇ ਪੰਛੀ ਥੋੜਾ ਉੱਡ ਸਕਦੇ ਨੇ। ਖੰਭ ਤਾਂ ਕੁੱਕੜ ਕੋਲ ਵੀ ਹੈ, ਕੁੱਕੜ ਦੀ ਉਡਾਰੀ ਕਿੰਨੀ ਕੁ, ਇੱਕ ਬਨੇਰੇ ਤੋਂ ਦੂਜੇ ਬਨੇਰੇ। ਸ਼ਤਰੂ ਮਿਰਗ ਹੈ, ਬੜਾ ਵੱਡਾ ਪੰਛੀ ਹੈ, ਖੰਭ ਨੇ, ਉਹ ਵਿਚਾਰਾ ਉੱਡ ਹੀ ਨਹੀਂ ਸਕਦਾ। ਖੰਭ ਜ਼ਰੂਰ ਨੇ ਉਹਦੇ ਕੋਲ, ਪਰ ਉੱਡਦਾ ਨਹੀਂ ਉਹ। ਕੁੱਕੜ ਉੱਡਦਾ ਜ਼ਰੂਰ ਹੈ, ਪਰ ਛੋਟੀ ਜਿਹੀ ਉਡਾਰੀ। ਇੱਕ ਹੰਸ ਹੈ ਜਿਹਦੀ ਉਡਾਰੀ ਕਿੰਨੀ ਲੰਮੀ ਹੈ, ਬਾਜ ਹੈ ਜਿਹਦੀ ਉਡਾਰੀ ਕਿੰਨੀ ਉੱਚੀ ਹੈ। ਕਹਿੰਦੇ ਸੰਸਾਰ ਵਿੱਚ ਮਨੁੱਖ ਵੀ ਐਸੇ ਨੇ, ਪਰਮਾਤਮਾ ਨੇ ਸੁਰਤੀ ਦੇ ਖੰਭ ਸਾਰਿਆਂ ਨੂੰ ਦਿੱਤੇ ਨੇ। ਬਸ ਇੱਕ ਤਾਂ ਉਹ ਨੇ ਜਿਹੜੇ ਕਦੀ ਵਰਤਦੇ ਨਹੀਂ, ਦੁੱਖ ਆ ਜਾਏ ਸੁੱਖ ਆ ਜਾਏ, ਇੰਨੇ ਢੀਠ ਕਹਿ ਲਈਏ, ਇੰਨੇ ਕਹਿ ਲਈਏ ਵੀ ਸੰਸਾਰ ਵਿੱਚ ਫਸੇ ਨੇ ਕਿ ਕਦੀ ਕੋਈ ਸ਼ੁਕਰਾਨਾ, ਕਦੀ ਕੋਈ ਪਰਮਾਤਮਾ ਦੇ ਵਾਲੇ ਪਾਸੇ ਬਿਰਤੀ ਨਹੀਂ ਜਾਂਦੀ। ਖੰਭ ਜ਼ਰੂਰ ਨੇ, ਸ਼ਤਰੂ ਮੁਰਗ ਵਾਂਗੂ ਬਸ ਧਰਤੀ ਤੇ ਭੱਜਦੇ ਨੇ, ਉੱਡਣ ਦਾ ਹੌਸਲਾ ਹੀ ਨਹੀਂ ਉਹਨਾਂ ਵਿੱਚ। ਪਰ ਕੁਝ ਨੇ ਕੁੱਕੜ ਵਰਗੀ ਉਡਾਰੀ, ਜਿੱਥੋਂ ਮਾੜਾ ਜਿਹਾ ਖਤਰਾ ਲੱਗਾ ਉਦੋਂ ਉਡਾਰੀ ਮਾਰੀ, ਜਦੋਂ ਮਾੜਾ ਜਿਹਾ ਖਤਰਾ ਆਇਆ ਉਦੋਂ ਵਾਹਿਗੁਰੂ ਵਾਹਿਗੁਰੂ ਕਰ ਲਿਆ, ਉਦੋਂ ਰੱਬ ਰੱਬ ਕਰ ਲਿਆ, ਫਿਰ ਕਿਤੇ ਜਾ ਕੇ ਬਨੇਰੇ ਤੇ ਬਹਿ ਗਏ, ਫਿਰ ਬਾਂਗਾਂ ਦੇ ਦਿੱਤੀਆਂ। ਪਰ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹਨਾਂ ਦੀ ਉਡਾਰੀ ਹੰਸਾਂ ਵਰਗੀ ਹੈ। ਇੱਕ ਵਾਰੀ ਇੱਕ ਕਿਨਾਰੇ ਤੋਂ ਉੱਡੇ ਨਾ, ਜਿੰਨਾ ਚਿਰ ਪਾਰਲਾ ਕਿਨਾਰਾ ਨਹੀਂ ਮਿਲਦਾ ਓਨਾ ਚਿਰ ਉਡਾਰੀ ਨਹੀਂ ਬੰਦ ਹੁੰਦੀ। ਕਹਿੰਦੇ ਰੱਬ ਦੇ ਪਿਆਰੇ ਜੇ ਸੰਸਾਰ ਨੂੰ ਤਿਆਗ ਦਿੰਦੇ ਨੇ, ਸੰਸਾਰ ਨੂੰ ਬਿਰਤੀ ਕਰਕੇ ਛੱਡਦੇ ਨੇ, ਤੇ ਓਨਾ ਚਿਰ ਆਪਣੀ ਪਰਵਾਜ਼, ਆਪਣੀ ਸੁਰਤ ਨੂੰ ਥੱਲੇ ਨਹੀਂ ਲਿਆਉਂਦੇ ਜਿੰਨਾ ਚਿਰ ਵਾਹਿਗੁਰੂ ਦੇ ਘਰ ਦਾ ਪਾਰਲਾ ਬੰਨਾ ਨਹੀਂ ਪਾ ਲੈਂਦੇ, ਉਹਨਾਂ ਨੂੰ ਉਹਦਾ ਮਿਲਾਪ ਨਹੀਂ ਹੋ ਜਾਂਦਾ ਓਨਾ ਚਿਰ ਨਹੀਂ। ਕਈ ਉੱਡਦੇ ਨੇ ਹੰਸ ਬਣ ਕੇ, ਕਈ ਉੱਡਦੇ ਨੇ, ਪਰ ਉਹ ਵਿਚਾਰੇ ਅਧਵਾਟੇ ਰਹਿ ਜਾਂਦੇ ਨੇ। ਤਾਂ ਹੀ ਬਾਬਾ ਜੀ ਨੇ ਬਚਨ ਕੀਤੇ ਨੇ ਸਨ, ਬਾਣੀ ਦੇ ਵਿੱਚ ਕੀਤੇ ਹੋਏ ਨੇ ਕਿ ਹੰਸਾਂ ਦੇਖ ਤਰੰਦਿਆਂ ਬੱਗਾਂ ਭੇ ਆਇਆ ਚਾਉ, ਡੁੱਬ ਮੂਏ ਬਗ ਬੱਪੜੇ ਸਿਰ ਤਲ ਉੱਪਰ ਪਾਉ। ਕਹਿੰਦੇ ਕਈ ਬਗਲੇ, ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਕਹਿੰਦੇ ਕੀੜਿਆਂ ਨੂੰ ਖੰਭ ਲੱਗ ਜਾਂਦੇ ਨੇ, ਉਹ ਵੀ ਸੋਚਦੇ ਨੇ ਅਸੀਂ ਪੰਛੀ ਬਣ ਜਾਈਏ। ਮਾੜੀ ਗੱਲ ਨਹੀਂ, ਬਣਨਾ ਚਾਹੀਦਾ, ਉੱਚਾ ਬਣਨਾ ਚਾਹੀਦਾ, ਪਰ ਉੱਚੇ ਬਣਨ ਦੇ ਲਈ ਓਨਾ ਉਹਦੀ ਮਿਹਨਤ, ਓਨਾ ਉਹਦੀ ਸੱਤਿਆ ਹੋਣੀ ਚਾਹੀਦੀ ਹੈ। ਨਾ ਕਿ ਕੇਵਲ ਬੰਦਾ ਕਹੇ ਵੀ ਮੇਰੇ ਕੋਲ ਖੰਭ ਨੇ, ਪਰ ਔਕਾਤ ਕੀਟ ਵਰਗੀ ਹੋਵੇ। ਗੁਰੂ ਸਾਹਿਬ ਕਹਿੰਦੇ ਉੱਡਣਾ, ਇਹਦਾ ਮਤਲਬ ਹੈ ਕੀੜੇ ਦਾ ਉੱਡਣਾ ਮਰਨ ਦੇ ਬਰਾਬਰ ਹੈ, ਉਹਦੀ ਮੌਤ ਹੈ। ਜਦੋਂ ਕੀੜੇ ਨੂੰ ਖੰਭ ਲੱਗ ਜਾਣ, ਉਹਦੀ ਮੌਤ ਹੈ। ਕਹਿੰਦੇ ਇਸੇ ਤਰ੍ਹਾਂ ਵਾਹਿਗੁਰੂ ਦੀ ਭਗਤੀ ਬੜਾ ਹਿੰਮਤ ਦਾ ਕੰਮ ਹੈ, ਬੜਾ ਹੌਸਲੇ ਦਾ ਕੰਮ ਹੈ, ਬੜਾ ਜਜ਼ਬੇ ਦਾ ਕੰਮ ਹੈ, ਪਰ ਕੋਈ ਉਡਾਰੀ ਨਹੀਂ ਮਾਰਦਾ। ਮਸਕੀਨ ਜੀ ਨੇ ਆਪਣੇ ਜੀਵਨ ਦੇ ਅੰਦਰ ਇਹ ਬੜਾ ਵੱਡਾ ਫੈਸਲਾ ਲਿਆ, ਪਰ ਉਹਦਾ ਖਮਿਆਜਾ ਭੁਗਤਣਾ ਪੈਂਦਾ ਹੈ। ਇਹ ਨਹੀਂ ਵੀ ਛੱਡ ਦਿੱਤਾ, ਮੋਹ ਦੀਆਂ ਤੰਦਾਂ ਤੋੜ ਦਿੱਤੀਆਂ ਤੇ ਬੰਦਾ ਬੜੀ ਛੇਤੀ ਉਡਾਰੀ ਮਾਰਦਾ ਹੈ। ਕਹਿੰਦੇ ਜਿੰਨਾ ਕੁ ਜ਼ਿੰਦਗੀ ਨੇ ਮੈਨੂੰ ਰੋਲਿਆ, ਮੈਂ ਘਰੋਂ ਨਿਕਲਿਆ, ਮੇਰੇ ਪੱਲੇ ਉਸ ਵਕਤ, ਉਸ ਸਮੇਂ ਦੀ ਗੱਲ ਹੈ, ਸਿਰਫ 12 ਰੁਪਈਏ ਜੇਬ ਵਿੱਚ ਸਨ, ਸਿਰਫ 12 ਰੁਪਈਏ। ਉਸ ਸਮੇਂ 12 ਰੁਪਈਏ ਰਕਮ ਵੀ ਇਉਂ ਲਾ ਲਓ ਵੀ ਉਹਦੇ ਨਾਲ ਮਹੀਨਾ, 2 ਮਹੀਨੇ, 4 ਮਹੀਨੇ ਬੰਦੇ ਦੇ ਵਧੀਆ ਲੰਘ ਜਾਂਦੇ ਸਨ। ਕਹਿੰਦੇ ਮੈਂ ਦਿੱਲੀ ਆਇਆ, ਸਭ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਸਥਾਨ ਤੇ ਮੱਥਾ ਟੇਕਿਆ। ਇੱਥੇ 2 ਦਿਨ, 3 ਦਿਨ ਸਮਾਂ ਬਸ ਮਿਲਦਾ ਸੀ ਵੀ 1 ਜਾਂ 2 ਜਾਂ 3 ਦਿਨ ਅਸੀਂ ਰਹਿ ਸਕਦੇ ਸਾਂ। ਉੱਥੇ ਸਿਰਫ 3 ਦਿਨ ਦਾ ਪ੍ਰਸ਼ਾਦਾ ਮਿਲਦਾ ਸੀ। ਉਸ ਤੋਂ ਬਾਅਦ ਮੈਂ ਭਰਤਪੁਰ ਚਲਾ ਗਿਆ। ਉਦੋਂ ਬਾਅਦ ਜਿੱਥੇ ਜਿੱਥੇ ਵੀ ਮੈਨੂੰ ਸਮਾਂ ਲੈ ਕੇ ਗਿਆ, ਮੇਰੇ ਕੋਲ ਪੈਸੇ ਵੀ ਨਹੀਂ, ਟ੍ਰੇਨ ਵਿੱਚ ਸਫ਼ਰ ਵੀ ਕਰਨਾ, ਬਚ ਬਚਾ ਕੇ ਕਰਨਾ। ਉਹਨਾਂ ਬਿਲਕੁਲ ਆਪਣੀ ਹਕੀਕਤ ਲਿਖੀ ਹੈ, ਬਿਲਕੁਲ ਸੱਚਾਈ ਲਿਖੀ ਹੈ। ਕਹਿੰਦੇ ਬੰਬੇ, ਦਿੱਲੀ, ਯੂਪੀ, ਹਰ ਥਾਂ ਤੇ ਮੈਂ ਘੁੰਮਿਆ, ਬੰਬੇ ਦੀਆਂ ਸਟੇਜਾਂ ਤੇ ਰਿਹਾ। ਕਿਤੇ 2 ਦਿਨ ਕੋਈ ਰੱਖਦਾ ਸੀ, ਕਿਤੇ 3 ਦਿਨ ਕੋਈ ਰੱਖਦਾ ਸੀ। ਮੇਰੇ ਕੱਪੜੇ ਮੈਲੇ, ਬਸਤਰ ਮੈਲੇ, ਖਾਣ ਲਈ ਕੁਝ ਨਹੀਂ। ਕਈ ਕਈ ਦਿਨ ਇੱਕ ਇੱਕ ਪ੍ਰਸ਼ਾਦਾ ਵੀ ਕਿਸੇ ਨੇ ਤਰਸ ਕਰਕੇ ਦੇ ਦੇਣਾ। ਪਰ ਵਾਹਿਗੁਰੂ ਦੀ ਤੜਫ ਸੀ, ਉਸ ਪਰਮਾਤਮਾ ਦੇ ਪਿਆਰ ਵਿੱਚ ਜੁੜੇ ਰਹਿਣਾ। ਤੇ ਕਹਿੰਦੇ ਬੰਬੇ ਦੀ ਧਰਤੀ ਤੇ ਹੀ ਮੈਨੂੰ ਇੱਕ ਭਾਈ ਸਾਹਿਬ ਮਿਲੇ, ਉਹਨਾਂ ਨੇ ਮੈਨੂੰ ਆਪਣੇ ਨਾਲ ਕੀਰਤਨ ਤੇ ਬਿਠਾਣਾ, ਮੈਂ ਪਾਠ ਕਰਨਾ ਕਰਨਾ, ਪਾਠ ਮੈਂ ਸ਼ੁਰੂ ਤੋਂ ਹੀ ਕਰਦਾ ਸਾਂ। ਕਹਿੰਦੇ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਕਰਨਾ, ਰਹਿਰਾਸ ਸਾਹਿਬ ਕਰਨੀ ਕਰਨੀ ਗੁਰਦੁਆਰੇ। ਆਹਿਸਤਾ ਆਹਿਸਤਾ ਮੇਰੇ ਅੰਦਰ ਨੂੰ ਇਹ ਚੇਟਕ ਲੱਗੀ, ਪੜ੍ਹਨ ਦਾ ਸ਼ੌਂਕ ਬਚਪਨ ਤੋਂ ਹੀ ਸੀ, ਗ੍ਰੰਥ ਪੜ੍ਹਨੇ, ਤਾਂ ਮੈਂ ਬੋਲਣਾ ਸ਼ੁਰੂ ਕਰ ਦਿੱਤਾ, ਥੋੜ੍ਹੀ ਥੋੜ੍ਹੀ ਕਥਾ ਸ਼ੁਰੂ ਕਰ ਦਿੱਤੀ ਤੇ ਲੋਕਾਂ ਨੇ ਮੈਨੂੰ ਸਤਿਕਾਰ ਦੇਣਾ ਸ਼ੁਰੂ ਕੀਤਾ।
ਤੇ ਕਹਿੰਦੇ ਕੁਝ ਪਰਮਾਤਮਾ ਦੇ ਮਿਲਣ ਦੀ ਤਲਬ ਸੀ, ਕੁਝ ਲੱਗਾ ਵੀ ਉਪਜੀਵਕਾ ਵੀ ਹੈ, ਇਹਦੇ ਨਾਲ ਧਨ ਵੀ ਮਿਲਦਾ ਹੈ, ਸਨਮਾਨ ਵੀ ਮਿਲਦਾ ਹੈ। ਕਹਿੰਦੇ ਆਹਿਸਤਾ ਆਹਿਸਤਾ ਰੱਬ ਨੇ ਮੈਨੂੰ ਇਸ ਮਾਰਗ ਤੇ ਤੋਰ ਲਿਆ। ਫਿਰ ਐਸਾ ਤੋਰਿਆ, ਚੱਲਦੇ ਰਹੇ, ਚੱਲਦੇ ਰਹੇ, ਤੇ ਜਦੋਂ 84 ਦਾ ਸਮਾਂ ਹੋਇਆ ਨਾ, 84 ਦਾ ਦਹਾਕਾ, 84 ਦਾ ਸਾਕਾ ਵਾਪਰਿਆ, ਕਹਿੰਦੇ ਉਸ ਵਕਤ ਮੇਰਾ ਹਿਰਦਾ ਵਲੂੰਧਰਿਆ ਗਿਆ। ਮੈਂ ਕਾਬਲ ਦੀ ਧਰਤੀ ਤੇ ਸਾਂ। ਉੱਥੇ ਕਾਬਲੀ ਸਿੰਘਾਂ ਨੇ ਸੰਤ ਜੀ ਨੂੰ ਬੁਲਾਇਆ, ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਚੇਤ ਸਿੰਘ ਜੀ ਨੂੰ ਬੁਲਾਇਆ, ਹੋਰ ਪੰਜ ਸਿੰਘ ਸਨ। ਉੱਥੇ ਉਹਨਾਂ ਨੇ ਐਡਾ ਵੱਡਾ ਸਮਾਗਮ ਕਰਨਾ ਸੀ ਕਿ 40,000 ਕਾਬਲੀ ਸਿੱਖਾਂ ਨੇ ਅੰਮ੍ਰਿਤ ਪਾਨ ਕਰਨਾ ਸੀ ਤੇ ਸੰਤ ਜੀ ਨੂੰ, ਮਸਕੀਨ ਜੀ ਨੂੰ ਕਿਹਾ ਸੀ ਵੀ ਤੁਸੀਂ ਆ ਕੇ ਸਾਰਾ ਇਹ ਸਮਾਗਮ ਕਰਨਾ ਹੈ। ਤੇ ਪੰਜ ਪਿਆਰੇ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ, 84 ਦਾ ਸਮਾਂ। ਪਰ ਕਹਿੰਦੇ ਉੱਥੇ ਅਸੀਂ ਪਹੁੰਚੇ, ਉੱਥੇ ਪਹੁੰਚਣ ਤੋਂ ਬਾਅਦ ਰਸ਼ੀਆ ਨੇ ਉਹਦੇ ਤੇ ਅਟੈਕ ਕਰ ਦਿੱਤਾ ਕਾਬਲ ਤੇ, ਉੱਥੇ ਕਰਫਿਊ ਲੱਗ ਗਿਆ ਸੀ, 15 ਦਿਨ ਉੱਥੇ ਫਸ ਗਏ। ਪਿੱਛੋਂ ਇੱਧਰ ਭਾਣਾ ਵਾਪਰ ਗਿਆ ਤੇ ਜਦੋਂ ਅਸੀਂ ਆਏ ਵਾਪਸ ਭਾਰਤ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ, ਤੇ ਦਿੱਲੀ ਆ ਕਰਕੇ ਜਦੋਂ ਇਹ ਸਾਰਾ ਕੁਝ ਸੁਣਿਆ, ਰੂਹ ਕੰਬ ਗਈ। ਮੈਂ ਸਟੇਜਾਂ ਤੇ ਬੋਲਣਾ ਸ਼ੁਰੂ ਕਰ ਦਿੱਤਾ ਤੇ ਮੇਰੇ ਪ੍ਰਤੀ ਵੀ ਸਰਕਾਰ ਨੇ ਐਸੇ ਮੁਕੱਦਮੇ ਬਣਾਏ ਕਿ ਕਈ ਸਾਲ ਮੇਰਾ ਆਪਣੇ ਘਰ ਤੋਂ ਨਿਕਲਣਾ ਮੁਹਾਲ ਹੋ ਗਿਆ। ਜਿਹੜੇ ਲੋਕ ਮਸਕੀਨ ਜੀ, ਮਸਕੀਨ ਜੀ ਕਰਦੇ ਸਨ, ਜਿਹੜੇ ਲੋਕ ਸਤਿਕਾਰ ਦਿੰਦੇ ਸਨ, ਕਹਿੰਦੇ ਮੇਰੇ ਤੇ ਮੁਕੱਦਮੇ ਕੀ ਪਏ, ਉਹਨਾਂ ਲੋਕਾਂ ਨੇ ਅੱਖਾਂ ਫੇਰ ਲਈਆਂ। ਮੈਂ ਫਿਰ ਟਕੇ ਟਕੇ ਦਾ ਮੁਥਾਜ ਹੋਇਆ, ਪਰ ਗੁਰੂ ਸਾਹਿਬ ਤੇ ਭਰੋਸਾ, ਭੇਸ ਬਦਲ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾ ਕਰਕੇ ਕਾਨਫਰੰਸਾਂ 'ਚ ਹਿੱਸਾ ਲਿਆ। ਉਸ ਵਕਤ ਉਹਨਾਂ ਦਾ ਪੰਜਾਬ ਦੇ ਵੱਲ ਜਾਣਾ ਵੀ ਬੰਦ ਕਰ ਦਿੱਤਾ, ਪਾਸਪੋਰਟ ਜ਼ਬਤ ਕਰ ਲਏ ਗਏ ਉਹਨਾਂ ਦੇ। ਹਰ ਇੰਨੇ ਮੁਕੱਦਮੇ ਕਿ ਸ਼ਾਮ ਨੂੰ ਜਾਂ ਹਰ ਰੋਜ਼ ਇੱਕ ਸਮਾਂ ਥਾਣੇ ਵਿੱਚ ਹਾਜ਼ਰੀ ਲਵਾਣੀ ਵੀ ਕਿਤੇ ਜਾ ਨਾ ਸਕਣ। ਇੰਨਾ ਤੰਗ ਤੇ ਪਰੇਸ਼ਾਨ ਕੀਤਾ, ਪਰ ਬੜੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਜਿਨ੍ਹਾਂ ਵਿੱਚੋਂ ਤਰਲੋਚਨ ਸਿੰਘ ਜੀ ਦਾ ਨਾਂ ਲੈਂਦੇ ਨੇ, ਸਰਨਾ ਜੀ, ਉਸ ਵਕਤ ਦਿੱਲੀ ਦੇ ਪ੍ਰਧਾਨ ਸਨ, ਜਿਨ੍ਹਾਂ ਉਹਨਾਂ ਦੀ ਜ਼ਮਾਨਤ ਕਰਾਈ। ਉਸ ਵਕਤ 5 ਲੱਖ ਰੁਪਈਆ ਦੇ ਕਰਕੇ ਜ਼ਮਾਨਤ ਕਰਾਈ। ਖੈਰ, ਸਮਾਂ ਬਦਲਿਆ, ਉਹਨਾਂ ਦੇ ਇਉਂ ਕਹਿ ਲਈਏ ਵੀ ਸਾਰੇ ਕੇਸ ਰਫਾ ਦਫਾ ਹੋਏ। ਓਂਕੇਸ਼ਵਰ ਦੀ ਧਰਤੀ, ਜਿੱਥੇ ਉਹ ਬੜਾ ਜਾਇਆ ਕਰਦੇ ਸਨ, ਜਿੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾਤਾਰ ਧੰਨ ਗੁਰੂ ਨਾਨਕ ਦੇਵ ਜੀ ਗਏ, ਉੱਥੇ ਦਾ ਸਭ ਤੋਂ ਪਹਿਲਾਂ ਪਾਵਨ ਸਥਾਨ ਇਹ ਸੰਤ ਗਿਆਨੀ ਮਸਕੀਨ ਜੀ ਨੇ, ਸੰਤ ਸਿੰਘ ਜੀ ਨੇ ਪ੍ਰਾਰੰਭ ਕਰਵਾਇਆ ਸੰਗਤਾਂ ਦੇ ਸਹਿਯੋਗ ਨਾਲ। ਇੰਦੌਰ ਦੀਆਂ ਸੰਗਤਾਂ, ਅਲਵਰ ਦੀਆਂ ਸੰਗਤਾਂ, ਹੋਰ ਬੜੀਆਂ ਇਲਾਕੇ ਦੂਰ ਦੁਰਾਡੇ ਦੀਆਂ ਸੰਗਤਾਂ, ਵਿਦੇਸ਼ਾਂ ਦੀਆਂ ਸੰਗਤਾਂ ਨੇ ਧਨ ਦਿੱਤਾ। ਆਪਣੀ ਕਥਾ ਦੀ ਭੇਟਾ ਦੇ ਕਰਕੇ ਵੀ ਉਹਨਾਂ ਨੇ ਉੱਥੇ ਉਹ ਸੁੰਦਰ ਸਥਾਨ ਸਭ ਤੋਂ ਪਹਿਲਾਂ ਬਣਵਾਇਆ, ਕਿਉਂਕਿ ਉੱਥੇ ਉਸ ਵਕਤ, ਅੱਜ ਤਾਂ ਪੁਲ ਬਣੇ ਨੇ, ਉਸ ਵਕਤ ਕੋਈ ਪੁਲ ਨਹੀਂ ਸੀ, ਬੇੜੀਆਂ ਰਾਹੀਂ ਜਿਹੜਾ ਸਾਰਾ ਮਟੀਰੀਅਲ ਜਾਂਦਾ ਸੀ। ਪਰ ਉੱਥੇ ਜਾ ਕਰਕੇ ਉਹਨਾਂ ਨੇ ਉਹ ਕਾਰਜ ਕੀਤਾ ਜਿਹੜੇ ਬਹੁਤ ਧਨ ਦਾ ਉਸ ਵਕਤ ਦਾ ਖੇਚਲ ਦਾ ਕੰਮ ਸੀ, ਪਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ ਬਣਾਏ, ਸਮਾਗਮ ਕਰਾਏ। ਇੰਨਾ ਕੁ ਫਿਰ ਉਹਨਾਂ ਨੇ ਜਸ ਨਾਮਨਾ ਖੱਟਿਆ। ਵਾਹਿਗੁਰੂ ਦੀ ਭਗਤੀ ਦੀ ਤਲਬ ਨੇ ਉਹਨਾਂ ਨੂੰ ਉਹ ਛੋਹਾਂ ਵੀ ਦਿੱਤੀਆਂ। ਉਹ ਲਿਖਦੇ ਨੇ ਵੀ ਉਹ ਰਸ ਵੀ ਪਰਮਾਤਮਾ ਨੇ ਦਿੱਤੇ, ਪਰ ਜਦੋਂ ਮੈਂ ਵਾਪਸ ਘਰ ਪਰਤਿਆ ਕੁਝ ਸਮੇਂ ਬਾਅਦ, ਮੇਰਾ ਬਾਪ ਗੁਜ਼ਰ ਚੁੱਕਿਆ ਸੀ, ਭੈਣ ਦੀ ਸ਼ਾਦੀ ਹੋ ਚੁੱਕੀ ਸੀ, ਮਾਂ ਮੇਰੀ ਸਿਸਕੀਆਂ ਲੈਂਦੀ ਸੀ। ਕਹਿੰਦੇ ਉਹ ਮਨ ਤੇ ਕਈ ਵਾਰੀ ਮੇਰੇ ਬੋਝ ਬਣ ਜਾਂਦਾ ਹੈ ਕਿ ਮੈਂ ਉਹਨਾਂ ਨੂੰ ਛੱਡਿਆ, ਸ਼ਾਇਦ ਕਿਤੇ ਉਹ ਤੜਫ, ਕਿਤੇ ਉਹ ਦੁੱਖ ਮੇਰੇ ਅੰਦਰ ਬੋਝ ਹੈ, ਉਹਨੇ ਮੈਨੂੰ ਕਹਿੰਦੇ ਕਈ ਵਾਰੀ ਰਵਾਇਆ, ਕਈ ਵਾਰੀ ਤੜਫਾਇਆ। ਪਰ ਖੈਰ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਬੜੀ ਸੋਹਬਤ ਦਿੱਤੀ। ਸਤਿਗੁਰੂ ਦਤਾਰ ਪਿਤਾ ਮਹਾਰਾਜ ਜੀ ਦੇ ਘਰ ਦੀ ਬਾਣੀ ਦੀ ਜੋ ਉਹਨਾਂ ਨੇ ਵਿਆਖਿਆ ਕੀਤੀ, ਕਮਾਲ ਦੀ ਵਿਆਖਿਆ, ਬੜਾ ਵੱਡਾ ਫਲਸਫਾ, ਬੜੀ ਗਹਿਰਾਈ ਨਾਲ, ਬੜੀ ਸੂਝਤਾ ਦੇ ਨਾਲ, ਬੜੇ ਧੀਰਜ ਦੇ ਨਾਲ ਉਹ ਆਪਣੀ ਗੱਲ ਨੂੰ ਕਹਿੰਦੇ ਸਨ। ਬੜੀ ਸਰਲਤਾ ਦੇ ਨਾਲ ਉਹ ਆਪਣੇ, ਹਾਲਾਂਕਿ ਉਹਨਾਂ ਦੇ ਵਿਚਾਰ ਡੂੰਘੇ ਵੀ ਹੁੰਦੇ ਸਨ, ਪਰ ਬੜੇ ਸਹਿਜ ਵਿੱਚ, ਬੜੇ ਧਿਆਨ ਵਿੱਚ, ਪਿਆਰ ਵਿੱਚ, ਤੇ ਉਹਨਾਂ ਦਾ ਸਰੋਤਾ ਵੀ, ਕਿਉਂਕਿ ਗਹਿਰੇ ਨੂੰ ਸੁਣਨਾ ਤੇ ਗਹਿਰਾ ਹੋਣਾ ਪਏਗਾ ਨਾ, ਉਹਨਾਂ ਦੇ ਸਰੋਤੇ ਵੀ ਬੜੇ ਕਮਾਲ ਦੇ ਸਨ, ਜਿਹੜੇ ਉਹਨਾਂ ਦੀ ਵਾਰਤਾ ਨੂੰ ਸੁਣਦੇ ਸਨ। ਵੱਡੀ ਵਾਰਤਾ ਉਹਨਾਂ ਨੇ ਆਪਣੇ ਜੀਵਨ ਵਿੱਚ ਕਈ ਪ੍ਰਚਾਰਕ, ਕਈ ਕੀਰਤਨੀਏ ਬਣਾਏ, ਉਹਨਾਂ ਨੂੰ ਸਾਥ ਦਿੱਤਾ, ਉਹਨਾਂ ਨੂੰ ਆਪਣੇ ਨਾਲ ਰੱਖਿਆ, ਆਪਣੇ ਤੋਂ ਪਹਿਲਾਂ ਉਹਨਾਂ ਨੂੰ ਸਮਾਂ ਦਿੰਦੇ ਸਨ, ਉਹਨਾਂ ਨੂੰ ਸੰਸਾਰ ਵਿੱਚ, ਸੰਗਤ ਵਿੱਚ ਉਹਨਾਂ ਦੀ ਜਾਣ ਪਛਾਣ ਬਣਾਉਂਦੇ ਸਨ। ਪਰਉਪਕਾਰੀ ਆਤਮਾ ਸਨ। 18 ਫਰਵਰੀ 2005 ਵਿੱਚ ਉਹ ਇਸ ਸੰਸਾਰ, ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਤੋਂ ਬਾਅਦ ਉਹਨਾਂ ਨੂੰ ਕੌਮ ਵੱਲੋਂ, ਕਿਉਂਕਿ ਸਾਡੀ ਕੌਮ ਸੁੱਤੀ ਹੈ ਨਾ, ਜਦੋਂ ਕੋਈ ਚਲਾ ਜਾਂਦਾ ਹੈ ਉਸ ਤੋਂ ਬਾਅਦ ਉਹਨੂੰ ਪਦਵੀਆਂ ਵੀ ਦੇ ਦਿੱਤੀਆਂ ਜਾਂਦੀਆਂ ਨੇ। ਉਹਨਾਂ ਨੂੰ ਪੰਥ ਰਤਨ ਦੀ ਪਦਵੀ ਦਿੱਤੀ, ਪਰ ਜੀਵਨ ਹਯਾਤੀ ਵਿੱਚ ਬਹੁਤ ਉਹਨਾਂ ਨੇ ਝੱਖੜ ਝੱਲੇ। ਵਿਦੇਸ਼ਾਂ ਦੀ ਧਰਤੀ ਤੇ ਵੀ ਉਹਨਾਂ ਨੇ ਹਾਲਾਤ ਲਿਖੇ। ਜੇ ਕਿਤੇ ਸਮਾਂ ਲੱਗੇ, ਉਹਨਾਂ ਦੀ ਜੀਵਨੀ ਤੇ ਗੁਰਦੁਆਰਿਆਂ ਦੇ ਪ੍ਰਬੰਧ ਬਾਰੇ ਉਹਨਾਂ ਦੀ ਲਿਖੀ ਹੋਈ ਕਿਤਾਬ ਬਾ ਕਮਾਲ ਹੈ। ਪੜ੍ਹੀਏ ਕਿ ਕਿਵੇਂ ਉਹਨਾਂ ਨੂੰ ਬੇਇੱਜ਼ਤ ਤੱਕ ਵੀ ਕੀਤਾ ਗਿਆ, ਪਰ ਗੁਰੂ ਸਾਹਿਬ ਦੇ ਭਰੋਸੇ ਚੱਲਦੇ ਰਹੇ। ਐਸੇ ਮਹਾਨ ਪਰਉਪਕਾਰੀ ਆਤਮਾ ਦੀ ਅੱਜ ਬਰਸੀ ਹੈ, ਉਹਨਾਂ ਦਾ ਸਾਲਾਨਾ ਦਿਨ ਮਨਾਇਆ ਜਾਂਦਾ ਹੈ। ਅਲਵਰ ਦੀ ਧਰਤੀ ਤੇ ਵੱਡੇ ਸਮਾਗਮ ਉਹਨਾਂ ਵੇਲੇ ਜੋ ਹੁੰਦੇ ਸਨ, ਅੱਜ ਵੀ ਹੁੰਦੇ ਹਨ। ਗੁਰੂ ਕਿਰਪਾ ਕਰੇ, ਉਹਨਾਂ ਦਾ ਸਿਰੜ, ਉਹਨਾਂ ਦਾ ਹੌਸਲਾ, ਉਹਨਾਂ ਵਰਗਾ ਸਬਰ ਸੰਤੋਖ ਵਾਹਿਗੁਰੂ ਹਰ ਪ੍ਰਚਾਰਕ ਨੂੰ, ਹਰ ਸਿੱਖ ਨੂੰ ਬਖਸ਼ ਦੇ, ਜੀਵਨ ਸਫਲਾ ਹੋ ਜਾਏ। ਪਾਵਨ ਸ਼ਬਦ ਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ।